ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਕੜਮ ਦੀ ਸਬਜ਼ੀ। ਕੜਮ ਜਿਹਨੂੰ ਗੰਢ ਗੋਭੀ ਵੀ ਕਿਹਾ ਜਾਂਦਾ ਹੈ। ਇਹ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਹਰ ਘਰ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਇਹ ਸਬਜ਼ੀ ਜਿਹੜੀ ਹੈ ਬਣਾਈ ਜਾਂਦੀ ਹੈ। ਕੁਝ ਘਰਾਂ ਦੇ ਵਿੱਚ ਇਹ ਸਬਜ਼ੀ ਬਿਲਕੁਲ ਵੀ ਪਸੰਦ ਨਹੀਂ ਕੀਤੀ ਜਾਂਦੀ, ਪਰ ਤੁਸੀਂ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਏਗੀ। ਜੇਕਰ ਮੇਰੀ ਰੈਸਪੀ ਤੁਹਾਨੂੰ ਚੰਗੀ ਲੱਗੇ, ਵੀਡੀਓ ਚੰਗੀ ਲੱਗੇ ਤੇ ਪਲੀਜ਼ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਓ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਇਹ ਸਬਜ਼ੀ ਬਣਾਉਣ ਦੇ ਲਈ ਇੱਥੇ ਮੈਂ 1 ਕਿਲੋ ਕੜਮ ਲਏ ਸੀ, ਇਹ ਗੁੱਛੀ ਦੇ ਵਿੱਚ ਮੈਂ ਲਏ ਆ ਤੇ 4 ਕੜਮ ਜਿਹੜੇ ਚੜ੍ਹੇ ਆ, ਕਿਉਂਕਿ ਥੋੜ੍ਹੇ ਮੋਟੇ-ਮੋਟੇ ਕੜਮ ਹੈ। ਤੇ ਆਪਾਂ ਹੁਣ ਇਹਦੀ ਜਿਹੜੀ ਗੁੱਛੀ ਹੈ ਇਹਨੂੰ ਖੋਲ੍ਹ ਲੈਂਦੇ ਹਾਂ। ਖੋਲ੍ਹਣ ਤੋਂ ਬਾਅਦ ਇਹਦੇ ਜਿਹੜੇ ਪੱਤੇ ਆ ਇਹ ਅਲੱਗ ਕਰ ਲੈਂਦੇ ਹਾਂ। ਗੁੱਛੀਆਂ ਦੇ ਵਿੱਚ ਜਿਹੜੇ ਕੜਮ ਆਉਂਦੇ ਆ ਉਹਨਾਂ ਵਿੱਚ ਗੰਦਗੀ ਵਗੈਰਾ ਹੁੰਦੀ ਹੈ, ਘਾਹ ਫੂਸ ਵਗੈਰਾ ਜਿਹੜਾ ਹੁੰਦਾ ਆ। ਹੁਣ ਜਿਹੜੇ ਮੋਟੇ-ਮੋਟੇ ਪੱਤੇ ਆ ਨਾ ਜਿਹੜੇ, ਇਹ ਆਪਾਂ ਅਲੱਗ ਕਰ ਲੈਣੇ ਆ ਕੜਮਾਂ ਦੇ ਨਾਲ, ਤੇ ਕੜਮ ਜਿਹੜੇ ਆ ਉਹ ਅਲੱਗ ਕਰ ਲੈਣੇ ਆ। ਸਾਰੇ ਪੱਤੇ ਇਸੇ ਤਰੀਕੇ ਦੇ ਨਾਲ ਅਲੱਗ ਕਰ ਲਵਾਂਗੇ, ਕਿਉਂਕਿ ਇਹਨਾਂ ਦੀਆਂ ਡੰਡੀਆਂ ਜਿਹੜੀਆਂ ਬਹੁਤ ਮੋਟੀਆਂ-ਮੋਟੀਆਂ ਤੇ ਪੱਕੀਆਂ ਹੋਈਆਂ, ਤੇ ਆਪਾਂ ਅਲੱਗ ਕਰਕੇ ਫਿਰ ਇਹਨਾਂ ਨੂੰ ਸਾਫ਼ ਕਰਨਾ। ਤੇ ਸਾਰੇ ਜਿਹੜੇ ਕੜਮ ਹੈ ਇਸੇ ਤਰੀਕੇ ਦੇ ਨਾਲ ਸਾਫ਼ ਕਰ ਲਵਾਂਗੇ ਆਪਾਂ। ਜਿਹੜੇ ਵਿੱਚ ਵਾਲੇ ਪੱਤੇ ਆ ਮੈਂ ਰੱਖੇ ਹੋਏ ਆ ਕੜਮ ਦੇ ਨਾਲ ਹੀ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜਿਹੜੇ ਵਿੱਚ ਵਾਲੇ ਪੱਤੇ ਉਹ ਵੀ ਅਲੱਗ ਕਰ ਲਏ ਆ, ਤੇ ਜਿਹੜੇ ਆਪਾਂ ਕੜਮ ਹੈ ਇਹਨਾਂ ਨੂੰ ਛਿੱਲ ਲੈਣਾ ਚੰਗੀ ਤਰ੍ਹਾਂ ਦੇ ਨਾਲ, ਕੁਛ ਇਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਛਿੱਲਣਾ। ਵੀਡੀਓ ਤੁਸੀਂ ਕਿੱਥੋਂ ਦੇਖ ਰਹੇ ਹੋ, ਤੁਹਾਡੇ ਉੱਥੇ ਇਹਨੂੰ ਕੀ ਕਿਹਾ ਜਾਂਦਾ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਔਰ ਕਿਵੇਂ ਇਹ ਸਬਜ਼ੀ ਬਣਾਈ ਜਾਂਦੀ ਹੈ ਇਹ ਵੀ ਮੈਨੂੰ ਜ਼ਰੂਰ ਦੱਸਿਓ। ਤਾਂ ਹੁਣ ਇਹਨਾਂ ਨੂੰ ਆਪਾਂ ਸਾਰੇ ਕੜਮ ਜਿਹੜੇ ਇਹਨਾਂ ਨੂੰ ਛਿੱਲ ਕੇ ਤਿਆਰ ਕਰ ਲਵਾਂਗੇ। ਸਾਰੇ ਕੜਮ ਮੈਂ ਛਿੱਲ ਲਏ ਤੇ ਇਹਨਾਂ ਨੂੰ ਮੈਂ ਪਤਲੇ ਪਤਲੇ ਟੁਕੜਿਆਂ ਦੇ ਵਿੱਚ ਕੱਟ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕੁਛ ਇਸ ਤਰ੍ਹਾਂ ਦੇ ਨਾਲ ਸਾਰੇ ਕੜਮ ਇਸੇ ਤਰੀਕੇ ਦੇ ਨਾਲ ਕੱਟ ਕਰਕੇ ਤਿਆਰ ਕਰ ਲੈਣੇ ਆ। ਇਹ ਕੜਮ ਤੁਸੀਂ ਇੱਦਾਂ ਵੀ ਖਾ ਸਕਦੇ ਹੋ, ਬਹੁਤ ਟੇਸਟੀ ਲੱਗਦੇ ਆ, ਮਿੱਠੇ ਮਿੱਠੇ ਲੱਗਦੇ ਆ ਕੱਚੇ ਵੀ ਖਾਣ ਦੇ ਵਿੱਚ। ਸਾਰੇ ਕੜਮ ਜਿਹੜੇ ਮੈਂ ਇਹ ਵੀ ਕੱਟ ਲਏ। ਹੁਣ ਆ ਗਈ ਪੱਤਿਆਂ ਦੀ ਵਾਰੀ। ਜਿਹੜੇ ਪੱਤੇ ਆ ਇਹਨਾਂ ਨੂੰ ਆਪਾਂ ਕੀ ਕਰਨਾ, ਉੱਪਰੋਂ ਉੱਪਰੋਂ ਆਪਾਂ ਜਿਹੜੇ ਪੱਤੇ ਪੱਤੇ ਇਹ ਅਲੱਗ ਕਰਨੇ ਆ, ਕਿਉਂਕਿ ਉੱਪਰੋਂ ਜਿਹੜੇ ਪੱਤੇ ਆ ਇੱਕਦਮ ਸੋਫਟ ਹੈ, ਕੱਚੇ ਆ, ਜਿਹੜੀਆਂ ਡੰਡੀਆਂ ਬਹੁਤ ਜ਼ਿਆਦਾ ਪੱਕੀਆਂ ਹੋਈਆਂ। ਕੁਛ ਇਸ ਤਰ੍ਹਾਂ ਦੇ ਨਾਲ ਜਿਹੜੇ ਪੱਤੇ ਡੰਡੀਆਂ ਦੇ ਨਾਲੋਂ ਅਲੱਗ ਕਰ ਲੈਣੇ ਆ। ਇਹ ਪੱਤੇ ਸਬਜ਼ੀ ਦੇ ਵਿੱਚ ਬਹੁਤ ਟੇਸਟੀ ਲੱਗਦੇ ਔਰ ਹੈਲਦੀ ਵੀ ਹੁੰਦੇ ਆ, ਇਸ ਕਾਰਨ ਇਹ ਪੱਤੇ ਜਿਹੜੇ ਸੁੱਟਣੇ ਨਹੀਂ ਹੈ, ਇਹਨਾਂ ਨੂੰ ਪਾਉਣਾ। ਜਿਹੜੇ ਖਰਾਬ ਪੱਤੇ ਉਹ ਆਪਾਂ ਸੁੱਟ ਦੇਵਾਂਗੇ। ਕੁਝ ਇੱਦਾਂ ਦੇ ਨਾਲ ਆਪਾਂ ਸਾਰੇ ਪੱਤੇ ਜਿਹੜੇ ਅਲੱਗ ਕਰ ਲਵਾਂਗੇ। J&K 'ਚ ਇਹ ਸਬਜ਼ੀ ਬਹੁਤ ਜ਼ਿਆਦਾ ਬਣਾਈ ਜਾਂਦੀ ਹੈ, ਬਹੁਤ ਪਸੰਦ ਕੀਤੀ ਜਾਂਦੀ ਹੈ, ਅਲੱਗ-ਅਲੱਗ ਤਰੀਕਿਆਂ ਦੇ ਨਾਲ ਬਣਾਈ ਜਾਂਦੀ ਹੈ। ਪੱਤੇ ਮੈਂ ਅਲੱਗ ਕਰ ਲਏ, ਡੰਡੀਆਂ ਮੈਂ ਅਲੱਗ ਕਰ ਲਈਆਂ। ਜਿਹੜੇ ਅਗਲੇ ਅਗਲੇ ਵਾਲੇ ਛੋਟੇ ਪੱਤੇ ਸੀ ਇਹ ਮੈਂ ਦੇਖੋ ਤੁਸੀਂ ਅਲੱਗ ਕੀਤੇ ਹੋਏ ਆ। ਹੁਣ ਇਹ ਪੱਤੇ ਜਿਹੜਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਲੈਂਦੇ ਹਾਂ ਤੇ ਜਿਹੜੀਆਂ ਡੰਡੀਆਂ ਸਾਡੇ ਕੰਮ ਦੀਆਂ ਨਹੀਂ ਇਹਨਾਂ ਨੂੰ ਸੁੱਟ ਦਿੰਦੇ ਹਾਂ। ਸਾਰੇ ਪੱਤੇ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ, 2-3 ਵਾਰ ਇਹਨਾਂ ਨੂੰ ਮੈਂ ਧੋਇਆ, ਕਿਉਂਕਿ ਇਹਨਾਂ ਉੱਤੇ ਮਿੱਟੀ ਵਗੈਰਾ ਲੱਗੀ ਹੁੰਦੀ ਹੈ ਤੇ ਇਸ ਕਾਰਨ ਇਹਨੂੰ ਚੰਗੀ ਤਰ੍ਹਾਂ ਦੇ ਨਾਲ 2-3 ਵਾਰ ਧੋਣਾ। ਕੜਮ ਆਪਾਂ ਪਹਿਲੇ ਕੱਟ ਲਏ ਸੀ ਤੇ ਪੱਤੇ ਵੀ ਆਪਾਂ ਹੁਣ ਕੱਟ ਕੇ ਤਿਆਰ ਕਰ ਲੈਂਦੇ ਹਾਂ। ਜਿੱਦਾਂ ਆਪਾਂ ਸਾਗ ਕੱਟਣੇ ਆ ਉਹਦੇ ਨਾਲ ਥੋੜ੍ਹੇ ਮੋਟੇ-ਮੋਟੇ ਪੱਤੇ ਜਿਹੜੇ ਕੱਟ ਕੇ ਤਿਆਰ ਕਰਨੇ ਆ। ਸਾਗ ਆਪਾਂ ਬਹੁਤ ਜ਼ਿਆਦਾ ਬਰੀਕ ਬਰੀਕ ਕੱਟ ਕੇ ਤਿਆਰ ਕਰਨੇ ਆ, ਪਰ ਇਹ ਪੱਤੇ ਥੋੜ੍ਹੇ ਮੋਟੇ ਹੀ ਰੱਖਣੇ ਆ, ਕਿਉਂਕਿ ਇਸੇ ਤਰੀਕੇ ਦੇ ਨਾਲ ਬਣਾਈ ਜਾਂਦੀ ਹੈ, ਬਹੁਤ ਟੇਸਟੀ ਵੀ ਬਣ ਕੇ ਤਿਆਰ ਹੁੰਦੀ ਹੈ ਸਬਜ਼ੀ। ਸਾਰੇ ਪੱਤੇ ਕੱਟ ਲੈਣੇ ਪਹਿਲੇ।
ਸਾਰੇ ਪੱਤੇ ਮੈਂ ਕੱਟ ਲਏ, ਤੁਸੀਂ ਦੇਖ ਸਕਦੇ ਹੋ ਪਲੇਟ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ, ਇਹਨਾਂ ਨੂੰ ਤੜਕਾ ਲਗਾਉਣਾ। ਤੜਕਾ ਲਗਾਉਣ ਦੇ ਲਈ ਕੜਾਹੀ ਰੱਖੀ ਹੈ ਗੈਸ ਦੇ ਉੱਤੇ ਤੇ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਮੈਂ 2 ਤੋਂ 3 ਵੱਡੇ ਚਮਚੇ ਜਿਹੜਾ ਸਰ੍ਹੋਂ ਦਾ ਤੇਲ ਇਹਦੇ ਵਿੱਚ ਪਾ ਰਹੀ ਹਾਂ। ਇਹਦੇ ਵਿੱਚ ਤੇਲ ਥੋੜ੍ਹਾ ਜ਼ਿਆਦਾ ਕੁਆਂਟਿਟੀ ਵਿੱਚ ਪੈਂਦਾ, ਤੁਸੀਂ ਜੋ ਵੀ ਕੁਕਿੰਗ ਆਇਲ ਖਾਂਦੇ ਹੋ ਉਹੀ ਪਾ ਲਿਓ, ਪਰ ਸਰ੍ਹੋਂ ਦੇ ਤੇਲ ਦੇ ਵਿੱਚ ਇਹ ਸਬਜ਼ੀ ਸਵਾਦ ਬਣਦੀ ਹੈ ਜ਼ਿਆਦਾ, ਇਸ ਕਾਰਨ ਮੈਂ ਸਰ੍ਹੋਂ ਦਾ ਤੇਲ ਪਾਇਆ। ਅੱਧਾ ਚਮਚ ਇਹਦੇ ਵਿੱਚ ਮੇਥਰੇ, ਅੱਧਾ ਚਮਚ ਜੀਰਾ, ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਰਾਈ। ਇਹ ਮਸਾਲੇ ਜਿਹੜੇ ਫਰਾਈ ਹੋ ਗਏ ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਲਸਣ। ਇੱਕ ਗੰਢੀ ਮੈਂ ਲਸਣ ਦੀ ਛਿੱਲ ਕੇ ਬਰੀਕ ਬਰੀਕ ਕੱਟ ਲਿਆ ਸੀ ਔਰ 1 ਇੰਚ ਦਾ ਟੁਕੜਾ ਅਦਰਕ ਦਾ ਜਿਹੜਾ ਉਹ ਵੀ ਮੈਂ ਬਰੀਕ ਬਰੀਕ ਕੱਟ ਲਿਆ। ਇਹਨਾਂ ਨੂੰ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ। ਜ਼ਿਆਦਾ ਬਰਾਊਨ ਇਹਨਾਂ ਨੂੰ ਨਹੀਂ ਕਰਨਾ, ਸਿਰਫ ਕੱਚਾਪਣ ਜਿਹੜਾ ਲਸਣ ਅਦਰਕ ਦਾ ਉਹ ਕੱਢਣਾ। ਇਹ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਹਰੀਆਂ ਮਿਰਚਾਂ ਪਾਵਾਂਗੇ ਉਸ ਤੋਂ ਪਹਿਲਾਂ। 4 ਹਰੀਆਂ ਮਿਰਚਾਂ ਮੈਂ ਪਤਲੇ ਪਤਲੀਆਂ ਕੱਟ ਕੇ ਲਈਆਂ, ਤੁਸੀਂ ਆਪਣੇ ਤਿੱਖੇ ਦੇ ਹਿਸਾਬ ਨਾਲ ਦੇਖ ਲਿਓ, ਜੇਕਰ ਘੱਟ ਤਿੱਖਾ ਪਸੰਦ ਕਰਦੇ ਹੋ ਤਾਂ ਹਰੀਆਂ ਮਿਰਚਾਂ ਜਿਹੜੀਆਂ ਉਹ ਘੱਟ ਕਰ ਲਿਓ। ਹਰੀਆਂ ਮਿਰਚਾਂ ਵੀ ਫਰਾਈ ਹੋ ਗਈਆਂ ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾ ਦੇਣੇ ਆ। ਹੁਣ ਪਿਆਜ਼ ਨੂੰ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹਦਾ ਕਲਰ ਜਿਹੜਾ ਹੈ ਗੋਲਡਨ ਬਰਾਊਨ ਨਹੀਂ ਹੋ ਜਾਂਦਾ ਉਦੋਂ ਤੱਕ। ਪਿਆਜ਼ ਵੀ ਸਾਡਾ ਫਰਾਈ ਹੋ ਗਿਆ, ਤੁਸੀਂ ਦੇਖ ਸਕਦੇ ਹੋ ਲਾਈਟ ਗੋਲਡਨ ਬਰਾਊਨ ਕਲਰ ਜਿਹੜਾ ਪਿਆਜ਼ ਦਾ ਹੋ ਗਿਆ ਹੈ। ਗੈਸ ਦੀ ਫਲੇਮ ਜਿਹੜੀ ਹੈ ਮੈਂ ਲੋ ਕੀਤੀ ਹੋਈ ਹੈ। ਹੁਣ ਆਪਾਂ ਇਹਦੇ ਵਿੱਚ ਕੜਮ ਪਾ ਦੇਵਾਂਗੇ ਤੇ ਨਾਲ ਹੀ ਪਾ ਦੇਵਾਂਗੇ ਕੁਝ ਮਸਾਲੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਹਲਦੀ ਪਾਊਡਰ ਪਾਵਾਂਗੇ ਅੱਧਾ ਚਮਚ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ। ਤਿੱਖੇ ਲਈ ਮੈਂ ਹਰੀ ਮਿਰਚ ਪਾਈ ਹੈ ਔਰ ਕਲਰ ਵਾਸਤੇ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ ਇਹਦੇ ਵਿੱਚ ਪਾਇਆ। ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਤੇ ਇਹ ਸਬਜ਼ੀ ਜਿਹੜੀ ਹੈ ਇਹਨੂੰ 7 ਤੋਂ 8 ਮਿੰਟ ਲਈ ਢੱਕ ਦੇਵਾਂਗੇ। ਵਿੱਚ ਇਹਨੂੰ ਲੋ ਫਲੇਮ 'ਤੇ ਢੱਕਣਾ, ਵਿੱਚ 2-3 ਵਾਰ ਇਹਨੂੰ ਆਪਾਂ ਚਲਾ ਲੈਣਾ ਤਾਂ ਕਿ ਸਬਜ਼ੀ ਜਿਹੜੀ ਹੈ ਇੱਕੋ ਜਿਹੀ ਪੱਕ ਕੇ ਤਿਆਰ ਹੋਏ। ਜੇਕਰ ਆਪਾਂ ਇਹਨੂੰ ਇੱਦਾਂ ਹੀ ਢੱਕ ਕੇ ਛੱਡ ਦੇਵਾਂਗੇ, ਸਬਜ਼ੀ ਜਿਹੜੀ ਹੈ ਥੱਲੇ ਥੱਲੇ ਪੱਕ ਜਾਏਗੀ, ਉੱਪਰੋਂ ਕੱਚੀ ਰਹਿ ਜਾਏਗੀ। ਇਸ ਕਾਰਨ ਇਹਨੂੰ ਆਪਾਂ 2-3 ਵਾਰ ਵਿੱਚੋਂ ਹਿਲਾ ਡੁਲਾ ਦੇਣਾ। ਔਰ ਇਹ ਸਬਜ਼ੀ ਬਿਲਕੁਲ ਵੀ ਤਲੇ ਦੇ ਨਾਲ ਨਹੀਂ ਚਿਪਕੇਗੀ ਕਿਉਂਕਿ ਲੋ ਫਲੇਮ 'ਤੇ ਆਪਾਂ ਪਕਾ ਰਹੇ ਹਾਂ ਔਰ ਕੜਮ ਜਿਹੜੇ ਇਹਨਾਂ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ। 8 ਮਿੰਟ ਹੋ ਗਏ ਸਬਜ਼ੀ ਨੂੰ ਢੱਕੇ ਹੋਏ। ਮੈਂ ਵਿੱਚ 2 ਵਾਰ ਇਹਨੂੰ ਹਿਲਾ ਡੁਲਾ ਦਿੱਤਾ ਸੀ ਤੇ 8 ਮਿੰਟ ਦੇ ਵਿੱਚ ਸਬਜ਼ੀ ਜਿਹੜੀ ਹੈ ਸਾਡੀ 80% ਤੱਕ ਜਿਹੜੀ ਹੈ ਪੱਕ ਚੁੱਕੀ ਹੈ। ਹੁਣ ਆਪਾਂ ਜਿਹੜੇ ਪੱਤੇ ਕੱਟ ਕੇ ਰੱਖੇ ਸੀ ਇਹ ਪਾਣੇ ਇਹਦੇ ਵਿੱਚ। ਪੱਤੇ ਪਾ ਕੇ ਮਿਕਸ ਕਰਨਾ ਤੇ ਫਿਰ ਤੋਂ ਇਹਨੂੰ 3 ਤੋਂ 4 ਮਿੰਟ ਲਈ ਢੱਕਣਾ ਤਾਂ ਕਿ ਪੱਤੇ ਜਿਹੜੇ ਆ ਇਹ ਬੈਠ ਜਾਣ ਤੇ ਪੱਕ ਜਾਣ। ਤੁਸੀਂ ਦੇਖ ਸਕਦੇ ਹੋ ਪੱਤਿਆਂ ਦੇ ਨਾਲ ਕੜਾਹੀ ਜਿਹੜੀ ਹੈ ਭਰ ਗਈ ਹੈ ਸਬਜ਼ੀ ਦੇ ਨਾਲ ਕੜਾਹੀ, ਤੇ ਜਿਹੜੇ ਪੱਤੇ ਜਦੋਂ ਬੈਠ ਜਾਣਗੇ ਤੇ ਫਿਰ ਸਬਜ਼ੀ ਦੀ ਕੁਆਂਟਿਟੀ ਜਿਹੜੀ ਘੱਟ ਜਾਏਗੀ। ਤੇ ਇਹਨੂੰ ਫਿਰ ਢੱਕ ਦਿੰਦੇ ਹਾਂ 3-4 ਮਿੰਟ ਲਈ।
3-4 ਮਿੰਟ ਹੋ ਗਏ ਆ, ਪੱਤੇ ਜਿਹੜੇ ਤੁਸੀਂ ਦੇਖ ਸਕਦੇ ਹੋ ਬੈਠ ਗਏ ਆ ਔਰ ਲਗਭਗ ਪੱਕ ਵੀ ਚੁੱਕੇ ਆ। ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਿੰਦੇ ਆ। ਹਲਕੇ ਹਲਕੇ ਪੱਤੇ ਜਿਹੜੇ ਆ ਕੱਚੇ ਆ, ਬਿਲਕੁਲ ਹਲਕੇ ਹਲਕੇ, ਕੋਈ 5% ਤੱਕ ਪੱਤੇ ਜਿਹੜੇ ਆ ਕੱਚੇ ਆ। ਤੇ ਇਹਦੇ ਵਿੱਚ ਟਮਾਟਰ ਪਾ ਕੇ ਫਿਰ ਤੋਂ ਇਹਨੂੰ 3-4 ਮਿੰਟ ਲਈ ਢੱਕ ਦੇਵਾਂਗੇ ਤਾਂ ਕਿ ਟਮਾਟਰ ਜਿਹੜੇ ਇਹ ਵੀ ਪੱਕ ਜਾਣ, ਕੱਚਾਪਣ ਟਮਾਟਰਾਂ ਦਾ ਨਿਕਲ ਜਾਏ ਤੇ ਜਿਹੜੇ ਪੱਤੇ ਹਲਕੇ ਫੁਲਕੇ ਕੱਚੇ ਰਹਿ ਗਏ ਉਹ ਵੀ ਪੱਕ ਜਾਣ ਤੇ ਸਬਜ਼ੀ ਸਾਡੀ ਉਸ ਤੋਂ ਬਾਅਦ ਬਣ ਕੇ ਤਿਆਰ ਹੋ ਜਾਏਗੀ। ਇਹਨੂੰ ਢੱਕ ਦਿੰਦੇ ਹਾਂ ਫਿਰ ਤੋਂ। 4 ਮਿੰਟ ਹੋ ਗਏ ਇਹਨੂੰ ਢੱਕੇ ਹੋਏ। ਟਮਾਟਰ ਜਿਹੜੇ ਆ ਇਹ ਵੀ ਸੌਫਟ ਹੋ ਗਏ ਆ ਔਰ ਜਿਹੜੀ ਸਬਜ਼ੀ ਹਲਕੀ ਫੁਲਕੀ ਕੱਚੀ ਸੀ ਉਹ ਵੀ ਪੱਕ ਚੁੱਕੀ ਹੈ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਕਲਰ ਤੋਂ ਹੀ ਪਤਾ ਚੱਲ ਰਿਹਾ ਕਿੰਨੀ ਵਧੀਆ ਲੱਗ ਰਹੀ ਹੈ ਸਬਜ਼ੀ ਦੇਖਣ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ। ਇਹ ਦੇਖੋ, ਮੈਂ ਤੁਹਾਨੂੰ ਇੱਕ ਟੁਕੜਾ ਕੱਟ ਕੇ ਦਿਖਾ ਰਹੀ ਹਾਂ ਕੜਮ ਦਾ। ਬਹੁਤ ਵਧੀਆ ਤਰੀਕੇ ਦੇ ਨਾਲ ਸਬਜ਼ੀ ਜਿਹੜੀ ਹੈ ਪੱਕ ਚੁੱਕੀ ਹੈ, ਗਲ ਚੁੱਕੀ ਹੈ। ਗਰਮ ਮਸਾਲਾ ਪਾਵਾਂਗੇ, ਨਾਲ ਹੀ ਪਾਵਾਂਗੇ ਹਰਾ ਧਨੀਆ ਬਰੀਕ ਬਰੀਕ ਕੱਟਿਆ ਹੋਇਆ ਤੇ ਮਿਕਸ ਕਰ ਦੇਵਾਂਗੇ ਸਾਰੀਆਂ ਚੀਜ਼ਾਂ। ਤੇ ਗੈਸ ਜਿਹੜੀ ਹੈ ਬੰਦ ਕਰ ਦੇਣੀ ਹੈ ਕਿਉਂਕਿ ਸਬਜ਼ੀ ਸਾਡੀ ਬਣ ਚੁੱਕੀ ਹੈ। ਇਹ ਗਰਮਾ ਗਰਮ ਸਬਜ਼ੀ ਤੁਸੀਂ ਇਹਨੂੰ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਤੁਸੀਂ ਇਹਨੂੰ ਖਾਇਓ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਆਪਣੇ ਘਰ ਕਿਵੇਂ ਇਹ ਸਬਜ਼ੀ ਬਣਾ ਕੇ ਤਿਆਰ ਕਰਦੇ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਇਹ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ, ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਆਪਣੇ ਰਿਲੇਟਿਵ ਔਰ ਫਰੈਂਡਸ ਦੇ ਨਾਲ ਇਸ ਰੈਸਪੀ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।